ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਪਹੁੰਚੇ ਅੱਜ ਸਾਬੋਕੇ ਤਲਵੰਡੀ ਟਰੈਕਟਰ ਮੰਡੀ 'ਚ ਜੀ ਬਾਈ। ਇੱਥੇ ਹਰ ਬੁੱਧਵਾਰ ਨੂੰ ਟਰੈਕਟਰ ਮੰਡੀ ਲੱਗਦੀ ਆ ਬਾਈ। ਪੰਜਾਬ ਚੋਂ ਇੱਕ ਨੰਬਰ ਤੇ ਬਾਈ ਮੰਡੀ ਲੱਗਦੀ ਆ ਬਾਈ। ਇੱਥੇ ਹਰਿਆਣੇ ਦੇ ਵਪਾਰੀ ਤੇ ਯੂਪੀ ਦੇ ਵਪਾਰੀ ਵੀ ਪਹੁੰਚਦੇ ਨੇ ਬਾਈ। ਹਰਿਆਣੇ ਦੇ ਟਰੈਕਟਰ ਵੀ ਬਹੁਤ ਲੈ ਕੇ ਆਉਂਦੇ ਨੇ ਬਾਈ ਤੇ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਟਰੈਕਟਰ ਵੀ ਮਿਲਦਾ ਬਾਈ। ਬਾਈ, ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਪੇਜ ਨੂੰ ਫੋਲੋ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਤੁਹਾਨੂੰ ਟਰੈਕਟਰਾਂ ਦੇ ਭਾਅ ਤੇ ਮਾਡਲ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਆਓ ਦੇਖੀਏ ਟਰੈਕਟਰ।
ਨੂੰ ਅਰਜਨ ਮਹਿੰਦਰਾ 605 ਦਿਖਾਉਣੇ ਆ ਜੀ DI। Tractor ਦੀ ਕੰਡੀਸ਼ਨ ਚੈੱਕ ਕਰੋ, ਟਾਇਰ ਅੱਧੇ ਨੇ ਜੀ। ਇਹ ਬਰਾੜ ਟਰੈਕਟਰ ਜਾਣ ਦਾ ਬਈ ਟਰੈਕਟਰ ਹੈ। ਮੂਹਰਲੇ ਟਾਇਰ ਨਵੇਂ ਨੇ ਜੀ। ਦੇਖੋ ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਸਵਰਾਜ 855 ਜੀ। ਟਾਇਰ ਅੱਧੇ ਨੇ, ਮੂਹਰਲੇ ਟਾਇਰ ਨਵੇਂ ਨੇ ਜੀ। ਸੈਂਟਰ ਗੇਅਰ ਆ, ਪਾਵਰ ਸਟੀਅਰਿੰਗ ਆ ਜੀ, ਰਿਵਰਸ PTO ਜੀ। ਪੰਜਾਬ ਨੰਬਰ ਆ ਜੀ, PB 29 0793 ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ ਇਹਦੇ, ਐਂਪ ਲੱਗਿਆ ਹੋਇਆ। 14 ਮਾਡਲ ਆ ਜੀ ਇਹ। ਮੁੱਲ ਇਹਦਾ 4,85,000 ਜੀ। ਕਿਰਲੋਸਕਰ ਦਾ ਇੰਜਨ ਆ ਜੀ ਇਹ ਤੇ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਬਾਈ ਬਰਾੜ ਟਰੈਕਟਰ ਜਾਂ ਨੇੜੇ ਬਿਜਲੀ ਘਰ ਡੱਬਵਾਲੀ ਦਾ ਟਰੈਕਟਰ ਨੇ ਜੀ। ਇਹਨਾਂ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਦੱਸਾਂਗੇ ਜੀ। ਨਾਲ ਖੜਾ ਜੀ ਫਾਰਮ ਟਰੈਕ 60 ਦਾ ਜੀ। ਦੇਖੋ ਜੀ, ਸੈਂਟਰ ਗੇਅਰ, ਪਾਵਰ ਸਟੀਅਰਿੰਗ ਜੀ। ਟਾਇਰ 80 ਪੈਸੇ ਨੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਫਾਰਮ 60 ਦਾ ਜੀ। ਪੰਜਾਬ ਨੰਬਰ ਹੈ ਜੀ ਇਹ। 13 ਮਾਡਲ ਹੈ ਜੀ, 4,10,000 ਇਹਦਾ ਪ੍ਰਾਈਜ਼ ਆ ਜੀ। ਪਾਵਰ ਸਟੀਅਰਿੰਗ ਹੈ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਇਹ ਵੀ ਬਾਈ ਬਰਾੜ ਟਰੈਕਟਰ ਜਾਂ ਦਾ ਟਰੈਕਟਰ ਆ ਬਾਈ। ਨਾਲ ਇੱਕ ਖੜਾ ਫਾਰਮ ਟਰੈਕ 65 ਦਾ EPI ਜੀ। ਟਾਇਰ ਇਹਦੇ ਅੱਧੇ ਨੇ ਜੀ, ਪਾਵਰ ਸਟੀਅਰਿੰਗ ਆ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਇਹਦਾ ਰੇਟ ਤੇ ਮਾਡਲ ਪਾਇਆ ਨਹੀਂ ਹੈਗਾ ਬਾਈ। ਹੈ ਤਾਂ ਪੰਜਾਬ ਨੰਬਰ ਹੀ ਆ ਜੀ। ਨਾਲ ਖੜਾ ਜੀ ਮੈਸੀ 241 DI ਜੀ। ਟਾਇਰ 80 ਪੈਸੇ ਨੇ ਜੀ। 8 ਮਾਡਲ ਆ ਜੀ ਇਹ। 2,85,000 ਇਹਦਾ ਪ੍ਰਾਈਜ਼ ਆ ਜੀ। ਟਾਇਰ ਨਵੇਂ ਨੇ ਜੀ। 8 ਮਾਡਲ, 2,85,000 ਪ੍ਰਾਈਜ਼ ਆ ਜੀ। ਮੈਸੀ ਬਰਾੜ ਟਰੈਕਟਰ ਜਾਣ ਦਾ ਟਰੈਕਟਰ ਨੇ ਜੀ। ਇੱਕ ਖੜਾ 241 DI Messi ਜੀ। ਦੇਖੋ, ਸੈਂਟਰ ਗੇਅਰ ਆ ਜੀ, 13 ਮਾਡਲ ਟਰੈਕਟਰ ਆ ਜੀ, ਪੰਜਾਬ ਨੰਬਰ ਹੈ ਜੀ ਇਹ। 3,70,000 ਪ੍ਰਾਈਜ਼ ਆ ਜੀ ਇਹਦਾ। ਨੰਬਰ ਚੈੱਕ ਕਰੋ ਜੀ। ਟਾਇਰ ਪਿਛਲੇ ਨਵੇਂ ਨੇ ਜੀ, ਮੂਹਰਲੇ ਹਾਫ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ।
ਨਾਲ ਲੱਗਿਆ ਹੋਇਆ ਸਵਰਾਜ 855 ਖੜਾ ਜੀ। ਟਾਇਰ ਇਹਦੇ ਨਵੇਂ ਨੇ, ਸੈਂਟਰ ਗੇਅਰ ਹੈ ਜੀ, ਰਿਵਰਸ PTO। Double distributor ਲੱਗਿਆ ਹੋਇਆ ਜੀ। PB 13 Sunam number ਹੈ ਜੀ, ਪੰਜਾਬ ਨੰਬਰ ਹੈ ਜੀ। ਪਾਵਰ ਸਟੀਅਰਿੰਗ, ਸੈਂਟਰ ਗੇਅਰ ਜੀ, ਰਿਵਰਸ PTO, Swaraj 855 ਜੀ, 4 ਸਟਾਰ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ 60 ਦਾ ਜੀ, ਸੁਪਰ ਮੈਕਸ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਟਾਇਰ ਨਵੇਂ ਨੇ ਜੀ। 15 ਮਾਡਲ ਹੈ ਜੀ ਇਹ, 4,80,000 ਪ੍ਰਾਈਜ਼ ਹੈ ਜੀ, ਪੰਜਾਬ ਨੰਬਰ ਹੈ ਜੀ, PB 03। ਦੇਖੋ ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਫਾਰਮ ਟਰੈਕ 45 ਦਾ ਜੀ, ਸੈਂਟਰ ਗੇਅਰ ਆ ਜੀ, ਨਾਨ ਪਾਵਰ ਆ ਜੀ, PTO live ਆ ਜੀ। ਇਹ 6 ਮਾਡਲ ਆ ਜੀ, 3 ਲੱਖ ਇਹਦਾ ਪ੍ਰਾਈਜ਼ ਪਾਇਆ ਜੀ। ਐਂਪ ਲੱਗਿਆ ਹੋਇਆ ਇਹਦੇ, ਟਾਇਰ ਹੈਗੇ ਨੇ ਜੀ 80 ਪੈਸੇ। ਇਹ 6 ਮਾਡਲ, 3 ਲੱਖ ਇਹਦਾ ਪ੍ਰਾਈਜ਼ ਪਾਇਆ ਹੋਇਆ ਜੀ। ਖੜਾ ਜੀ 4 ਸਟਾਰ ਰਿਵਰਸ PTO 855 ਜੀ। ਟਾਇਰ ਪਿਛਲੇ ਨਵੇਂ ਨੇ ਜੀ, ਮੂਹਰਲੇ ਹਾਫ ਨੇ, ਸੈਂਟਰ ਗੇਅਰ ਆ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਰਿਵਰਸ PTO, power steering. Tractor ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਨਾਲ ਖੜਾ ਜੀ ਇੱਕ 50-50 ਦਾ ਮੈਸੀ, ਹੁੱਡ ਵਾਲੀ ਛਤਰੀ ਲੱਗੀ ਹੋਈ ਜੀ, ਐਂਪ ਲੱਗਿਆ ਹੋਇਆ, ਟਾਇਰ ਨਵੇਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਇਹ ਵੀ ਪੰਜਾਬ ਨੰਬਰ ਹੈ ਜੀ। ਟਾਇਰ ਪਿਛਲੇ ਨਵੇਂ ਨੇ ਜੀ, ਮੂਹਰਲੇ ਵੀ ਨਵੇਂ ਨੇ। ਪੰਜਾਬ ਨੰਬਰ, 50-50 ਮੈਸੀ, 14 ਮਾਡਲ ਹੈ ਜੀ ਇਹ। 9 ਲੱਖ 10 ਹਜ਼ਾਰ ਇਹਦਾ ਪ੍ਰਾਈਸ, 7 ਲੱਖ 10 ਹਜ਼ਾਰ ਇਹਦਾ ਪ੍ਰਾਈਜ਼ ਪਾਇਆ ਹੋਇਆ ਜੀ। ਨਾਲ ਖੜਾ ਜੀ 265 DI Mahindra ਜੀ। ਟਰੈਕਟਰ ਕੰਡੀਸ਼ਨ ਚੈੱਕ ਕਰੋ ਜੀ, ਨਾਨ ਪਾਵਰ, 12 ਦੇ ਟਾਇਰ ਨੇ ਜੀ, ਟਾਇਰ ਨਵੇਂ ਨੇ, ਮੂਹਰਲੇ 6 16 ਦੇ ਨੇ ਜੀ। ਮਹਿੰਦਰਾ 265 DI, 4 model ਆ ਜੀ। ਇਹ ਹਰਿਆਣਾ ਨੰਬਰ ਆ ਜੀ, 2,15,000 ਇਹਦਾ ਪ੍ਰਾਈਜ਼ ਆ ਜੀ।
ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ, ਟਾਇਰ ਨਵੇਂ ਨੇ ਜੀ ਇਹਦੇ। ਨਾਲ ਖੜਾ ਜੀ 855, 4 star, reverse PTO, power steering, 18 model tractor ਆ ਬਾਈ ਇਹ। 5,40,000 ਇਹਦਾ ਪ੍ਰਾਈਜ਼ ਆ ਜੀ। ਪਾਵਰ ਸਟੀਅਰਿੰਗ ਆ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਰਿਵਰਸ PTO, 4 star, Swaraj 855 ਜੀ। ਇਹ ਵੀ ਬਾਈ ਪੰਜਾਬ ਨੰਬਰ ਹੈ ਜੀ। ਜਿਹੜੇ ਇਹ ਟਰੈਕਟਰ ਨੇ ਬਾਈ ਬਰਾੜ ਟਰੈਕਟਰ ਜਾਂ ਨਵੇਂ ਪੁਰਾਣੇ ਟਰੈਕਟਰ ਖਰੀਦਣ ਤੇ ਵੇਚਣ ਲਈ ਸੰਪਰਕ ਕਰੋ ਜੀ। ਇੱਥੇ ਟਰੈਕਟਰ ਕਿਰਾਏ ਤੇ ਵੀ ਦਿੱਤੇ ਜਾਂਦੇ, ਨੇੜੇ ਬਿਜਲੀ ਘਰ ਡੱਬਵਾਲੀ। ਇਹ ਨਾਜਰ ਸਿੰਘ, ਕਾਕਾ ਸਿੰਘ, ਮਨਵਿੰਦਰ ਸਿੰਘ, ਇਹਨਾਂ ਦੇ ਮੋਬਾਈਲ ਨੰਬਰ ਹੈ 94161 44048, 94164 35834। ਇੱਕ ਮੋਬਾਈਲ ਨੰਬਰ ਹੈ 87085 92184, 95188 ਤੇ 02499 99961 21166। ਇਹ ਬਾਈ ਇਹਨਾਂ ਦੇ ਮੋਬਾਈਲ ਨੰਬਰ ਨੇ, ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਜੀ ਨਵੇਂ ਅਤੇ ਪੁਰਾਣੇ ਟਰੈਕਟਰ ਖਰੀਦਣ ਵੇਚਣ ਲਈ ਜੀ। ਇਹਨਾਂ ਤੋਂ ਟਰੈਕਟਰ ਕਿਰਾਏ ਤੇ ਵੀ ਮਿਲਦੇ ਨੇ ਜੀ। ਤਾਂ ਬਾਈ ਇਹਨਾਂ ਨਾਲ ਸੰਪਰਕ ਕਰੋ ਜੀ। 55 ਦਿਖਾਉਣੇ ਆ ਜੀ, 4 ਸਟਾਰ ਰਿਵਰਸ PTO ਹੈ ਜੀ। ਟਾਇਰ ਪਿਛਲੇ ਨਵੇਂ ਨੇ, ਸੈਂਟਰ ਗੇਅਰ ਆ, ਪਾਵਰ ਸਟੀਅਰਿੰਗ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। 17 ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ ਜੀ ਇਹ। 5,10,000 ਇਹਦਾ ਪ੍ਰਾਈਜ਼ ਆ ਜੀ। ਐਂਪ ਲੱਗਿਆ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਰੈਕਟਰ ਬਹੁਤ ਸਾਫ਼ ਹੈ ਜੀ, 4 ਸਟਾਰ ਰਿਵਰਸ PTO। Tyre check ਕਰੋ ਜੀ, 17 ਮਾਡਲ ਟਰੈਕਟਰ ਹੈ ਜੀ ਇਹ। 5,10,000 ਇਹਦਾ ਪ੍ਰਾਈਜ਼ ਹੈ ਜੀ। ਇੱਕ ਨਾਲ ਹੋਰ ਖੜਾ ਜੀ ਸਵਰਾਜ 855 ਜੀ, 4 ਸਟਾਰ ਰਿਵਰਸ PTO। ਇਹ ਵੀ ਪੰਜਾਬ ਨੰਬਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਇਹ ਵੀ ਬਹੁਤ ਸਾਫ਼ ਹੈ ਜੀ। ਪਾਵਰ ਸਟੀਅਰਿੰਗ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਸੈਂਟਰ ਗੇਅਰ ਹੈ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਜੀ। ਇਹ ਬਾਈ ਗੁਰਮੀਤ ਸਿੰਘ ਧੰਨ ਸਿੰਘ ਵਾਲੇ ਖਾਨੇ ਤੋਂ ਨੇ ਜੀ। ਇਹਨਾਂ ਮੋਬਾਈਲ ਨੰਬਰ ਤੁਹਾਨੂੰ ਅਸੀਂ ਬੋਲਦੇ ਹਾਂ ਜੀ। ਇਹ ਦੋਨੇ ਟਰੈਕਟਰ ਬਾਈ ਗੁਰਮੀਤ ਸਿੰਘ ਧੰਨ ਸਿੰਘ ਵਾਲਾ ਖਾਨਾ ਜੀ। ਇਹਨਾਂ ਦਾ ਮੋਬਾਈਲ ਨੰਬਰ ਹੈ ਜੀ 62835 ਜੀ, 54725 ਜੀ। ਇਹ ਦੋਨੇ ਟਰੈਕਟਰ ਇਹਨਾਂ ਵੀਰਾਂ ਦੇ ਨੇ ਜੀ। ਇਹਨਾਂ ਦੁਬਾਰੇ ਇੱਕ ਵਾਰ ਨੰਬਰ ਤੁਹਾਨੂੰ ਹੋਰ ਬੋਲ ਦਿੰਦੇ ਹਾਂ ਜੀ, 62835 54725 ਜੀ। ਗੁਰਮੀਤ ਸਿੰਘ ਧੰਨ ਸਿੰਘ ਖਾਨਾ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ।
ਮੰਡੀ ਦੇ ਟਰੈਕਟਰ ਵੀਡੀਓ ਦਿਖਾਉਣੇ ਜੀ। ਸਵਰਾਜ 855 ਜੀ, 3 ਸਟਾਰ ਹੈ ਜੀ, ਟਾਇਰ ਨਵੇਂ ਨੇ ਜੀ, ਸੈਂਟਰ ਗੇਅਰ ਹੈ ਜੀ, ਰਿਵਰਸ PTO ਜੀ, ਘੱਟ ਮੇਸੇ 'ਚ ਟਰੈਕਟਰ ਹੈ ਜੀ ਇਹ। 11 ਮਾਡਲ ਹੈ ਜੀ, 3,75,000 ਇਹਦਾ ਪ੍ਰਾਈਜ਼ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਦੇਖੋ ਵੀਰੇ, ਟਾਇਰ ਨਵੇਂ ਨੇ ਜੀ। ਦੇਖੋ ਬਾਈ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। 11 ਮਾਡਲ ਆ ਜੀ, 3,75,000 ਇਹਦਾ ਪ੍ਰਾਈਜ਼ ਆ ਜੀ। ਇਹ ਬਾਈ ਨਿਰਮਲ ਸਿੰਘ ਮਾਨ ਦੇ ਟਰੈਕਟਰ ਨੇ ਜੀ, ਨੇੜੇ ਰੋੜੀ ਰੋਡ ਆ, ਤਲਵੰਡੀ ਸਾਬੋ ਜੀ, ਮਾਨ ਟਰੈਕਟਰ ਸੇਲ ਜੀ। ਸਾਹਮਣੇ ਚੈੱਕ ਕਰੋ ਜੀ, ਉਹ ਤਾਹਾਂ ਬਾਈਆਂ ਦੇ ਨੰਬਰ ਨੇ ਜੀ। ਸ਼ੇਰ ਸਿੰਘ ਮਾਨ ਜੀ, ਇਹਨਾਂ ਦੇ ਟਰੈਕਟਰ ਨੇ ਜੀ। ਆਹ ਨਾਲ ਖੜਾ ਜੀ ਸਵਰਾਜ 855 ਜੀ, ਘੱਟ ਮੇਸੇ ਜੀ, ਟਾਇਰ ਇਹਦੇ ਵੀ ਬਿਲਕੁਲ ਨਵੇਂ ਨੇ ਜੀ। ਇਹ 3 ਮਾਡਲ ਟਰੈਕਟਰ ਹੈ ਜੀ, ਇਹਦੀ ਕੀਮਤ 2,80,000 ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਟਾਇਰ ਦੇਖੋ ਜੀ, ਨਵੇਂ ਟਾਇਰ ਨੇ ਜੀ, ਵਧੀਆ ਸੁੱਕਾ ਇੰਜਣ ਹੈ ਜੀ। ਨਾਲ ਖੜਾ ਜੀ ਅਰਜਨ 555 ਜੀ, DI UltraTech. Tyre ਇਹਦੇ ਵੀ ਚਾਰੇ ਨਵੇਂ ਨੇ ਜੀ ਬਿਲਕੁਲ, ਸੈਂਟਰ ਗੇਅਰ ਆ ਜੀ, ਡਬਲ ਡਿਸਟ੍ਰੀਬਿਊਟਰ ਲੱਗਾ ਜੀ, ਪਾਵਰ ਸਟੀਅਰਿੰਗ ਆ। ਪੰਜਾਬ ਨੰਬਰ ਹੈ ਜੀ ਇਹ, 21 ਮਾਡਲ ਟਰੈਕਟਰ ਆ ਜੀ ਇਹ, 6,15,000 ਇਹਦਾ ਪ੍ਰਾਈਜ਼ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਟਰੈਕਟਰ ਬਹੁਤ ਸਾਫ਼ ਟਰੈਕਟਰ ਆ ਜੀ। ਨਾਲ ਖੜਾ ਜੀ 744 FE ਜੀ, 2 ਸਟਾਰ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਜੀ, ਐਂਪ ਲੱਗਿਆ ਹੋਇਆ, ਘੱਟ ਹਿੱਸੇ 'ਚ ਆ ਜੀ। ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ। ਬਹੁਤ ਸਾਫ਼ ਟਰੈਕਟਰ ਹੈ ਜੀ। ਇਹ ਆ ਜੀ ਪੰਜਾਬ ਨੰਬਰ ਆ ਜੀ, 9 ਮਾਡਲ ਆ ਜੀ, 3,70,000 ਇਹਦਾ ਪ੍ਰਾਈਜ਼ ਆ ਜੀ। PB 70 B 7816 number ਹੈ ਜੀ ਇਹਦਾ। ਟਰੈਕਟਰ ਦੇਖੋ ਜੀ ਇਹ। ਨਾਲ ਖੜਾ ਜੀ ਸਵਰਾਜ 855 ਜੀ, FE 2 star ਜੀ। ਟਾਇਰ ਇਹਦੇ ਵੀ ਚਾਰੇ ਨਵੇਂ ਨੇ ਜੀ, ਘੱਟਵੇਂ ਹਿੱਸੇ 'ਚ ਆ ਜੀ। 8 ਮਾਡਲ ਟਰੈਕਟਰ ਆ ਜੀ ਇਹ, 2,90,000 ਪ੍ਰਾਈਜ਼ ਆ ਜੀ। ਇਹ ਹੈ ਜੀ ਹਰਿਆਣਾ ਨੰਬਰ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ AC 6565, DI 6565 ਜੀ। ਟਾਇਰ ਇਹਦੇ ਵੀ ਚਾਰੇ ਨਵੇਂ ਨੇ, ਪਾਵਰ ਸਟੀਅਰਿੰਗ ਆ ਜੀ, ਸਾਈਡ ਗੇਅਰ ਆ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ ਇਹਦੇ। ਹੁੱਡ ਵਾਲੀ ਛੱਤ ਵੀ ਲੱਗੀ ਹੋਈ ਹੈ, ਐਂਪ ਲੱਗਿਆ ਹੋਇਆ ਜੀ। ਟਾਇਰ ਚਾਰੇ ਨਵੇਂ ਨੇ ਜੀ, ਸਾਈਡ ਗੇਅਰ।
ਨਾਲ ਖੜਾ ਜੀ ਸਵਰਾਜ 855 ਜੀ, 2 ਸਟਾਰ। ਟਾਇਰ ਇਹਦੇ ਵੀ ਚਾਰੇ ਨਵੇਂ, ਟਰੈਕਟਰਾਂ ਦੇ ਸਾਰਿਆਂ ਦੇ ਟਾਇਰ ਨਵੇਂ ਨੇ ਜੀ ਬਾਈਆਂ ਦੇ। ਸੈਂਟਰ ਗੇਅਰ ਆ ਜੀ, ਕੱਟ ਮੇਸ ਜੀ। ਇਹ ਆ ਜੀ 9 ਮਾਡਲ ਟਰੈਕਟਰ, 3,65,000 ਇਹਦਾ ਪ੍ਰਾਈਜ਼ ਆ ਜੀ। 3,65,000 ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਸੋਨਾਲੀਕਾ 60 ਦਾ ਜੀ, DI, 13 ਦੇ ਟਾਇਰਾਂ 'ਚ ਜੀ, ਚਾਰੇ ਟਾਇਰ ਨਵੇਂ ਨੇ ਜੀ। ਤੇ ਇਹ ਆ ਜੀ 10 ਮਾਡਲ ਟਰੈਕਟਰ ਜੀ, 2,95,000 ਇਹਦਾ ਪ੍ਰਾਈਜ਼ ਆ ਜੀ ਸੋਨਾਲੀਕਾ ਦਾ। ਦੇਖੋ ਜੀ, ਆਹ ਖੜਾ ਸਵਰਾਜ 855 FE ਜੀ, 5 ਸਟਾਰ ਆ ਜੀ, ਰਿਵਰਸ PTO ਜੀ ਤੇ 15 ਸਪੀਡ ਆ ਜੀ। ਦੇਖੋ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਟਾਇਰ ਚਾਰੇ ਨਵੇਂ ਨੇ ਜੀ ਇਹਦੇ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਇਹ ਆ ਜੀ 22 ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ, 7,75,000 ਇਹਦਾ ਪ੍ਰਾਈਜ਼ ਹੈ ਜੀ। ਬੈਟਰੀ ਇਹਦੇ ਬਿਲਕੁਲ ਨਵੀਂ ਹੈ ਜੀ, ਸਾਈਡ ਗੇਅਰ ਹੈ। ਤੇ ਨਾਲ ਖੜਾ ਜੀ ਸੋਨਾਲੀਕਾ 750 RX ਜੀ, ਪਾਵਰ ਸਟੀਅਰਿੰਗ ਹੈ ਜੀ ਇਹ, ਡਬਲ ਸਾਈਡ ਗੇਅਰ ਜੀ, ਟਾਇਰ ਚਾਰੇ ਨਵੇਂ ਨੇ ਜੀ, ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਵੀ ਪੰਜਾਬ ਨੰਬਰ ਆ ਜੀ। ਇਹ 15 ਮਾਡਲ ਟਰੈਕਟਰ ਆ ਜੀ, 4,65,000 ਪ੍ਰਾਈਜ਼ ਆ ਜੀ ਇਹਦਾ। ਟਰੈਕਟਰ ਇਹ ਵੀ ਬਹੁਤ ਸਾਫ਼ ਆ ਜੀ। ਨਾਲ ਖੜਾ ਜੀ ਸੋਨਾਲੀਕਾ 750 RX Sikandar ਆ ਜੀ, HDM। Tyre ਇਹਦੇ ਪਿਛਲੇ 14 ਦੇ ਨੇ ਜੀ, ਸਾਈਡ ਗੇਅਰ ਆ ਜੀ। ਮੂਹਰਲੇ 750 16 ਦੇ ਨੇ ਜੀ। ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਵੀ ਪੰਜਾਬ ਨੰਬਰ ਆ ਜੀ, PB 13 9976। ਇਹ ਟਰੈਕਟਰ ਬਾਈ ਸ਼ੇਰ ਸਿੰਘ ਮਾਨ ਕੋਲੇ ਜੀ, ਨੇੜੇ ਸਾਬੋਕੇ ਤਲਵੰਡੀ ਮੰਡੀ ਟਰੈਕਟਰ ਨੇ ਜੀ ਬਾਈਆਂ ਲਵੇ। ਇਹਨਾਂ ਦਾ ਕੰਟੈਕਟ ਨੰਬਰ ਤੁਹਾਨੂੰ ਦੁਬਾਰਾ ਇੱਕ ਵਾਰੀ ਹੋਰ ਬੋਲ ਦਾਂਗੇ ਜੀ। ਲਓ ਜੀ, ਇਹ ਬਾਈ ਦਾ ਨਿਰਮਲ ਸਿੰਘ ਦਾ ਮੋਬਾਈਲ ਨੰਬਰ ਹੈ ਜੀ 94635 95027, 98729 10930, 78885, 63637। ਇਹ ਬਾਈ ਨਿਰਮਲ ਸਿੰਘ ਮਾਨ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਟਰੈਕਟਰ ਨਵੇਂ ਖਰੀਦਣ ਅਤੇ ਵੇਚਣ ਲਈ ਜੀ। ਨੇੜੇ ਸਾਬੋਕੇ ਤਲਵੰਡੀ ਮੰਡੀ ਜੀ ਬਾਈਆਂ ਦੀ ਦੁਕਾਨ ਆ ਜੀ, ਬਾਈਆਂ ਨਾਲ ਸੰਪਰਕ ਕਰ ਸਕਦੇ ਜੀ। 65 ਦਾ EPI farm track tractor ਦਿਖਾਉਣਾ ਜੀ। ਟਾਇਰ ਹੈਗੇ ਨੇ ਜੀ ਇਹਦੇ 70-80 ਪੈਸੇ ਜੀ।
ਪਾਵਰ ਸਟੀਅਰਿੰਗ ਆ ਜੀ, ਸੈਂਟਰ ਗੇਅਰ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਬਿਲਕੁਲ ਐਨ ਸੁੱਕਾ ਟਰੈਕਟਰ ਹੈ ਜੀ। JK ਦੇ ਟਾਇਰ ਨੇ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। EPI 65 ਜੀ, ਫਾਰਮ ਟਰੈਕ, 9 ਮਾਡਲ ਟਰੈਕਟਰ ਆ ਜੀ। 2,80,000 ਇਹਦਾ ਪ੍ਰਾਈਜ਼ ਆ ਜੀ। ਸੈਂਟਰ ਗੇਅਰ ਆ ਜੀ। ਨਾਲ ਖੜਾ ਸਵਰਾਜ 855 FE ਜੀ, 2 ਸਟਾਰ, ਕੱਟਵੇਂ ਹਿੱਸੇ ਜੀ। ਟਾਇਰ ਚਾਰੇ ਇਹਦੇ ਨਵੇਂ ਨੇ ਜੀ। ਵਧੀਆ ਡੈਕ ਲੱਗਿਆ ਹੋਇਆ ਜੀ। ਇਹ ਹੈ ਜੀ ਪੰਜਾਬ ਨੰਬਰ ਟਰੈਕਟਰ ਆ ਜੀ। 6 ਮਾਡਲ ਆ ਜੀ ਇਹ। 2,90,000 ਇਹਦਾ ਪ੍ਰਾਈਜ਼ ਆ ਜੀ। ਸੈਂਟਰ ਗੇਅਰ, ਕੱਟਵੇਂ ਹਿੱਸੇ 'ਚ, BKT ਦੇ ਟਾਇਰ ਨੇ ਜੀ ਇਹਦੇ। ਦੇਖੋ ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਬਹੁਤ ਵਧੀਆ ਸਾਫ਼ ਟਰੈਕਟਰ ਆ ਜੀ। 855 ਜੀ, 2 ਸਟਾਰ, ਟਾਇਰ ਚਾਰੇ ਨਵੇਂ ਨੇ ਜੀ ਇਹਦੇ। 6 ਮਾਡਲ ਆ ਜੀ, 2,90,000 ਪ੍ਰਾਈਜ਼ ਆ ਜੀ, ਪੰਜਾਬ ਨੰਬਰ ਆ ਜੀ। ਇਹ ਬਾਈ ਮਹਿੰਦਰ ਸਿੰਘ ਲਾਨਿਆਣਾ ਜੀ। ਬਾਈ ਮਹਿੰਦਰ ਸਿੰਘ, ਪਿੰਡ ਲਾਲਿਆਣਾ, ਤਲਵੰਡੀ ਸਾਬੋ ਦੇ ਨਾਲ ਆ ਜੀ। ਇਹਨਾਂ ਦਾ ਮੋਬਾਈਲ ਨੰਬਰ ਹੈ ਜੀ 94652 99045, 94652, 99045। ਇਹ ਬਾਈਆਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਜਿਹੜਾ ਫਾਰਮ ਟਰੈਕ ਆ ਜੀ, ਇਹ ਲਾਈਵ PTO ਹੈ ਜੀ। ਤੁਹਾਨੂੰ 744 FE 4 star ਜੀ, ਰਿਵਰਸ PTO, ਨੀਲੇ ਕਲਰ ਦਾ ਟਰੈਕਟਰ ਦਿਖਾਉਣੇ ਜੀ। ਸੈਂਟਰ ਗੇਅਰ ਆ ਜੀ, ਟਾਇਰ ਚਾਰੇ ਨਵੇਂ ਨੇ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਆ ਜੀ, ਪਾਵਰ ਸਟੀਅਰਿੰਗ, ਕਿਰਲੋਸਕਰ ਦਾ ਇੰਜਨ ਆ ਜੀ ਇਹਦਾ। 14 ਮਾਡਲ ਟਰੈਕਟਰ ਆ ਜੀ, 4,83,000 ਇਹਦਾ ਪ੍ਰਾਈਜ਼ ਆ ਜੀ। ਨਾਲ ਖੜਾ ਹੋਰ ਇੱਕ 855 ਜੀ, 4 ਸਟਾਰ, ਰਿਵਰਸ PTO, ਚਾਰੇ ਟਾਇਰ ਨਵੇਂ ਨੇ ਜੀ ਇਹਦੇ, ਡਬਲ ਡਿਸਟ੍ਰੀਬਿਊਟਰ ਆ ਜੀ। ਇਹ ਵੀ ਪੰਜਾਬ ਨੰਬਰ ਹੈ ਜੀ, ਪਾਵਰ ਸਟੀਅਰਿੰਗ ਜੀ, ਰਿਵਰਸ PTO, 18 model tractor ਹੈ ਜੀ ਇਹ। 5,83,000 ਇਹਦਾ ਪ੍ਰਾਈਜ਼ ਆ ਜੀ। ਦੇਖੋ, ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਹੈ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਨਾਲ ਖੜਾ ਸਵਰਾਜ 855 FE ਜੀ, ਰਿਵਰਸ PTO, 5 star ਜੀ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਟਾਇਰ ਚਾਰੇ ਨਵੇਂ ਨੇ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਪੰਜਾਬ ਨੰਬਰ ਹੈ ਜੀ। 21 ਮਾਡਲ ਟਰੈਕਟਰ ਹੈ ਜੀ ਇਹ, 15 ਸਪੀਡ, ਰਿਵਰਸ PTO ਜੀ।
7 ਲੱਖ 15 ਹਜ਼ਾਰ ਪ੍ਰਾਈਜ਼ ਆ ਜੀ ਇਹਦਾ। ਬਾਈ, ਕੀ ਨਾਮ ਆਪਣਾ?
ਪਿੰਡ ਚੱਕ ਰੁਲਦੂ ਸਿੰਘ ਵਾਲਾ ਜੀ।
ਹਾਂਜੀ, ਆਪਣਾ ਮੋਬਾਈਲ ਨੰਬਰ ਕੀ ਹੈ?
9988745430।
ਇੱਕ ਵਾਰੀ ਹੋਰ ਬੋਲ ਦਿਓ ਜੀ।
9988745430।
ਕੀ ਨਾਮ ਆ ਵੀਰੇ?
ਕਕਨਾ।
ਕਾਕਨਾ ਜੀ, ਪਿੰਡ ਕਿਹੜਾ ਦੱਸਿਆ ਜੀ?
ਚੱਕ ਰੁਲਦੂ ਸਿੰਘ।
ਇਹ ਕਿੱਥੇ ਜੇ ਵੀਰੇ?
ਇਹ ਡੱਬਵਾਲੀ ਦੇ ਨਾਲ ਆ।
ਇਹ ਬਾਈਆਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ ਜੀ।
ਸਾਰੇ ਟਰੈਕਟਰ ਆਪਣੀ।
ਨਾਲ ਖੜਾ 5210 ਜੌਂਡੀਅਰ ਜੀ। ਟਾਇਰ ਚਾਰੇ ਨਵੇਂ ਨੇ ਜੀ ਇਹਦੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਪੰਜਾਬ ਨੰਬਰ ਹੈ ਜੀ। ਇਹ ਹੈ ਜੀ 22 ਮਾਡਲ, 22 ਮਾਡਲ ਟਰੈਕਟਰ ਆ ਜੀ। 7,80,000 ਇਹਦਾ ਪ੍ਰਾਈਜ਼ ਆ ਜੀ। ਚਾਰੇ ਟਾਇਰ ਨਵੇਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਸੋਨਾਲੀਕਾ 50 ਦਾ ਸਿਕੰਦਰਾ ਜੀ। ਸਾਈਡ ਗੇਅਰ ਹੈ ਜੀ। ਟਾਇਰ ਚੈੱਕ ਕਰੋ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਹੈ ਜੀ। ਸਾਈਡ ਗੇਅਰ 50 ਦਾ, 14 ਦੇ ਟਾਇਰ ਨੇ ਜੀ MRF ਦੇ। ਪਾਵਰ ਸਟੀਅਰਿੰਗ ਹੈ ਜੀ। DI 50 Sikandra Sonalika. ਇਹ ਹੈ ਜੀ 19 ਮਾਡਲ, ਇਹਦਾ ਪ੍ਰਾਈਜ਼ ਹੈ ਜੀ 5,15,000। ਪੰਜਾਬ ਨੰਬਰ ਹੈ ਜੀ ਇਹ। ਨਾਲ ਖੜਾ ਜੀ ਫਾਰਮ ਟਰੈਕ 6055 ਜੀ। ਫਾਰਮ ਟਰੈਕ 6055 ਜੀ। ਟਾਇਰ ਵੀ ਇਹਦੇ ਚੈੱਕ ਕਰੋ ਜੀ। ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ ਇਹਦੇ। ਪੰਜਾਬ ਨੰਬਰ ਹੈ ਜੀ ਇਹ। ਸੁਪਰ ਮੈਕਸ 6055 ਫਾਰਮ ਟਰੈਕ। ਇਹ ਹੈ ਜੀ 14 ਮਾਡਲ, 4,33,000 ਇਹਦਾ ਪ੍ਰਾਈਜ਼ ਹੈ ਜੀ। ਆਹ ਖੜਾ ਜੀ 45 ਦਾ ਫਾਰਮ ਟਰੈਕ ਜੀ। 13 ਦੇ ਟਾਇਰ ਨੇ ਜੀ ਇਹਦੇ, 13 ਸੇ 28 ਦੇ ਨਵੇਂ ਟਾਇਰ ਨੇ ਜੀ। ਵਧੀਆ ਸੁੱਕਾ ਟਰੈਕਟਰ 45 ਦਾ, ਪੰਜਾਬ ਨੰਬਰ ਹੈ ਜੀ ਇਹ। ਇਹ 3 ਮਾਡਲ ਆ ਜੀ, PB 3, 10 ਮਾਡਲ ਆ ਜੀ। 2,97,000 ਪ੍ਰਾਈਜ਼ ਆ ਜੀ ਇਹਦਾ। ਬਾਈ ਨੇ ਕਿਹਾ ਸੀ ਜੀ। ਅੱਛਾ, ਇਹਨਾਂ ਦੇ ਕਿਹਾ ਸੀ। ਠੀਕ ਠੀਕ ਹੈ ਜੀ, ਨਹੀਂ ਬਣਾਉਂਦੇ, ਪਤਾ ਨਹੀਂ ਸੀ, ਮੈਂ ਪਹਿਲੀ ਵਾਰ ਆਇਆ ਜੀ। ਨਹੀਂ, ਪਹਿਲੀ ਵਾਰੀ ਆਏ ਸੀ ਮੈਂ। ਕੋਈ ਗੱਲ ਨਹੀਂ, ਨਹੀਂ ਬਣਾਉਂਦੇ ਜੀ।